Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਰਤ ਵਿਕਾਸ ਚੈਰੀਟੇਬਲ ਟਰਸਟ ਦੇ ਵੱਲੋਂ ਆਰਟੀਫਿਸ਼ੀਅਲ ਲੰਪਸ ਨੇ ਜਿਹੜੇ ਕਿ ਲੋਕਾਂ ਦੇ ਲਗਾਏ ਜਾਂਦੇ ਨੇ, ਤਾਂ ਅੱਜ ਦਾ ਜਿਹੜਾ ਕੈਂਪ ਹੈ ਉਹ ਸਾਂਝ ਕੇਂਦਰ ਦੇ ਵੱਲੋਂ ਲਗਾਇਆ ਗਿਆ। ਤਾਂ ADCP ਮੈਡਮ ਰੁਪਿੰਦਰ ਕੌਰ ਭੱਟੀ ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਜੀ, ਇਹ ਜੀ ਲੁਧਿਆਣਾ ਸਾਂਝ ਵੱਲੋਂ ਭਾਰਤ ਵਿਕਾਸ ਪਰਿਸ਼ਦ ਟਰਸਟ ਦੇ ਨਾਲ ਜੁਆਇਨ ਕਰਕੇ ਜਿਹੜੇ ਡਿਸੇਬਲਡ ਨੇ, ਗਰੀਬ ਲੋਕ ਨੇ, ਜਿਨ੍ਹਾਂ ਦਾ ਕੋਈ ਅੰਗ ਕੱਟਿਆ ਜਾਂਦਾ ਕੋਈ ਐਕਸੀਡੈਂਟ ਦੇ ਵਿੱਚ, ਕਿਸੇ ਬਿਮਾਰੀ ਕਰਕੇ, ਉਹ ਅਸੀਂ ਅੱਜ 20 ਪੇਸ਼ੈਂਟਸ ਨੂੰ ਆਰਟੀਫਿਸ਼ੀਅਲ ਲਿੰਬਸ ਜਿਹੜੇ ਹੈਗੇ ਆ ਉਹਨਾਂ ਦੇ ਅਸੀਂ ਡੋਨੇਟ ਕੀਤੇ ਹੈਗੇ ਆ, ਸੋ that ਉਹਨਾਂ ਦੀ ਜਿਹੜੀ ਹੈ ਲਾਈਫ ਨੂੰ ਅਸੀਂ ਥੋੜ੍ਹਾ ਹੋਰ ਸੁਖਾਲਾ ਕਰ ਸਕੀਏ। ਇਹ ਲੁਧਿਆਣਾ ਸਾਂਝ ਵੱਲੋਂ ਇੱਕ ਕਮਿਊਨਿਟੀ ਪੁਲਿਸਿੰਗ ਦਾ ਇੱਕ ਉਪਰਾਲਾ ਹੈ ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਜਿਹੜਾ ਹੈ ਭਾਰਤ ਵਿਕਾਸ ਪਰਿਸ਼ਦ ਟਰਸਟ ਦੇ ਨਾਲ ਜੁਆਇਨ ਕਰਕੇ, ਕਿਉਂਕਿ ਇਹਨਾਂ ਦੀ ਬਹੁਤ ਅੱਛਾ ਟਰਸਟ ਹੈ, ਇਹਨਾਂ ਦੀ ਬਹੁਤ ਲੱਖਾਂ ਕਰੋੜਾਂ ਲੋਕਾਂ ਨੂੰ ਇਹਨਾਂ ਨੇ ਹੈਲਪ ਕੀਤੀ ਹੈ। ਸੋ ਅੱਜ ਅਸੀਂ ਲੁਧਿਆਣਾ ਸਾਂਝ ਵੱਲੋਂ ਇਹ ਜਿਹੜਾ ਹੈਗਾ ਇਹਨਾਂ ਨੂੰ ਜਿਹੜੀ ਚੈਰਿਟੀ ਕਰਕੇ ਲੋਕਾਂ ਨੂੰ ਅਸੀਂ ਡਿਸਟਰੀਬਿਊਟ ਕੀਤੇ ਨੇ।
ਲੁਧਿਆਣਾ ਸਾਂਝ ਵੱਲੋਂ ਮੈਮ ਪਹਿਲਾ ਕੈਂਪ ਹੈਗਾ ਇਹ?
ਜੀ ਨਹੀਂ, ਲੁਧਿਆਣਾ ਸਾਂਝ ਨਾ ਡਿਫਰੈਂਟ ਡਿਫਰੈਂਟ ਉਪਰਾਲੇ ਕਰਦਾ ਰਹਿੰਦਾ ਹੈ ਔਰ ਇਸ ਤੋਂ ਪਹਿਲਾਂ ਅਸੀਂ ਥੈਲੇਸੀਮਿਕ ਪੇਸ਼ੈਂਟਸ ਦੇ ਵੀ ਬਲੱਡ ਟਰਾਂਸਫਿਊਜ਼ਨ ਕਰਵਾਈ ਹੈ, ਡਾਇਲਿਸਿਸ ਕਰਵਾਏ ਨੇ ਪੇਸ਼ੈਂਟਸ ਦੇ, then ਜਿਨ੍ਹਾਂ ਦੇ ਆਈਜ਼ 'ਚ ਕੋਈ ਪ੍ਰੋਬਲਮ ਹੈ ਉਹਨਾਂ ਦੇ ਲੈਂਸ ਟਰੀਟਮੈਂਟ, ਆਪਰੇਸ਼ਨਸ ਵਗੈਰਾ ਕਰਵਾਏ ਆ ਔਰ ਅਸੀਂ time to time regular activities ਬੱਚਿਆਂ ਨਾਲ, ਲੇਡੀਜ਼ ਦੇ ਇਹ ਕਰਦੇ ਰਹਿੰਦੇ ਹੈਗੇ ਜੀ।
ਇਹ ਅੱਗੇ ਤੋਂ ਮੈਮ ਜਾਰੀ ਰਹਿਣਗੇ ਇਹ ਜਿਹੇ ਉਪਰਾਲੇ?
ਬਿਲਕੁਲ ਜੀ, ਬਿਲਕੁਲ। ਅਸੀਂ ਇਨਫੈਕਟ ਇਸ ਟਰਸਟ ਦੇ ਨਾਲ ਵੀ ਔਰ ਹੋਰ ਵੀ ਜਿਹੜੇ NGOs, ਜਿਹੜੇ ਸੇਵਾ ਭਾਵ ਵਾਲੇ ਸੰਸਥਾਵਾਂ ਨੇ, ਉਹਨਾਂ ਦੇ ਨਾਲ ਅਸੀਂ ਅੱਗੇ ਵੀ ਜਾਰੀ ਰੱਖਾਂਗੇ ਜੀ। Thank you.
ਸੋ ਬਿਲਕੁਲ ਇਹ ਸਨ ADCP ma'am Rupinder ਭੱਟੀ। ਤੇ ਇੱਕ ਵਾਰ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਆਰਟੀਫਿਸ਼ੀਅਲ ਲਿੰਬਸ ਨੇ ਜਿਹੜੇ ਕਿ ਉਹ ਲਗਾਏ ਗਏ ਨੇ, ਤਾਂ ਤਕਰੀਬਨ 20 ਦੇ ਕਰੀਬ ਜਿਹੜੇ ਕਿ ਲੋਕ ਨੇ ਉਹ ਇੱਥੇ ਪਹੁੰਚੇ ਨੇ। ਤਾਂ ਲੁਧਿਆਣਾ ਸਾਂਝ ਦੇ ਮਦਦ ਦੇ ਨਾਲ ਜਿਹੜਾ ਕਿ ਅੱਜ ਕੈਂਪ ਹੈ ਉਹ ਲਗਾਇਆ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰਤ ਵਿਕਾਸ ਚੈਰੀਟੇਬਲ ਟਰਸਟ ਅਤੇ ਲੁਧਿਆਣਾ ਸਾਂਝ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਕਿ ਇਹ ਕੈਂਪ ਹੈ ਅੱਜ ਦਾ ਆਰਟੀਫਿਸ਼ੀਅਲ ਲੰਪ ਦਾ, ਉਹ ਲਗਾਇਆ ਗਿਆ। ਕੈਮਰਾ ਪਰਸਨ ਸੰਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ। Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਰਤ ਵਿਕਾਸ ਚੈਰੀਟੇਬਲ ਟਰਸਟ ਦੇ ਵੱਲੋਂ ਆਰਟੀਫਿਸ਼ੀਅਲ ਲੰਪਸ ਨੇ ਜਿਹੜੇ ਕਿ ਲੋਕਾਂ ਦੇ ਲਗਾਏ ਜਾਂਦੇ ਨੇ, ਤਾਂ ਅੱਜ ਦਾ ਜਿਹੜਾ ਕੈਂਪ ਹੈ ਉਹ ਸਾਂਝ ਕੇਂਦਰ ਦੇ ਵੱਲੋਂ ਲਗਾਇਆ ਗਿਆ। ਤਾਂ ADCP ਮੈਡਮ ਰੁਪਿੰਦਰ ਕੌਰ ਭੱਟੀ ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਜੀ, ਇਹ ਜੀ ਲੁਧਿਆਣਾ ਸਾਂਝ ਵੱਲੋਂ ਭਾਰਤ ਵਿਕਾਸ ਪਰਿਸ਼ਦ ਟਰਸਟ ਦੇ ਨਾਲ ਜੁਆਇਨ ਕਰਕੇ ਜਿਹੜੇ ਡਿਸੇਬਲਡ ਨੇ, ਗਰੀਬ ਲੋਕ ਨੇ, ਜਿਨ੍ਹਾਂ ਦਾ ਕੋਈ ਅੰਗ ਕੱਟਿਆ ਜਾਂਦਾ ਕੋਈ ਐਕਸੀਡੈਂਟ ਦੇ ਵਿੱਚ, ਕਿਸੇ ਬਿਮਾਰੀ ਕਰਕੇ, ਉਹ ਅਸੀਂ ਅੱਜ 20 ਪੇਸ਼ੈਂਟਸ ਨੂੰ ਆਰਟੀਫਿਸ਼ੀਅਲ ਲਿੰਬਸ ਜਿਹੜੇ ਹੈਗੇ ਆ ਉਹਨਾਂ ਦੇ ਅਸੀਂ ਡੋਨੇਟ ਕੀਤੇ ਹੈਗੇ ਆ, ਸੋ that ਉਹਨਾਂ ਦੀ ਜਿਹੜੀ ਹੈ ਲਾਈਫ ਨੂੰ ਅਸੀਂ ਥੋੜ੍ਹਾ ਹੋਰ ਸੁਖਾਲਾ ਕਰ ਸਕੀਏ। ਇਹ ਲੁਧਿਆਣਾ ਸਾਂਝ ਵੱਲੋਂ ਇੱਕ ਕਮਿਊਨਿਟੀ ਪੁਲਿਸਿੰਗ ਦਾ ਇੱਕ ਉਪਰਾਲਾ ਹੈ ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਜਿਹੜਾ ਹੈ ਭਾਰਤ ਵਿਕਾਸ ਪਰਿਸ਼ਦ ਟਰਸਟ ਦੇ ਨਾਲ ਜੁਆਇਨ ਕਰਕੇ, ਕਿਉਂਕਿ ਇਹਨਾਂ ਦੀ ਬਹੁਤ ਅੱਛਾ ਟਰਸਟ ਹੈ, ਇਹਨਾਂ ਦੀ ਬਹੁਤ ਲੱਖਾਂ ਕਰੋੜਾਂ ਲੋਕਾਂ ਨੂੰ ਇਹਨਾਂ ਨੇ ਹੈਲਪ ਕੀਤੀ ਹੈ। ਸੋ ਅੱਜ ਅਸੀਂ ਲੁਧਿਆਣਾ ਸਾਂਝ ਵੱਲੋਂ ਇਹ ਜਿਹੜਾ ਹੈਗਾ ਇਹਨਾਂ ਨੂੰ ਜਿਹੜੀ ਚੈਰਿਟੀ ਕਰਕੇ ਲੋਕਾਂ ਨੂੰ ਅਸੀਂ ਡਿਸਟਰੀਬਿਊਟ ਕੀਤੇ ਨੇ।
ਲੁਧਿਆਣਾ ਸਾਂਝ ਵੱਲੋਂ ਮੈਮ ਪਹਿਲਾ ਕੈਂਪ ਹੈਗਾ ਇਹ?
ਜੀ ਨਹੀਂ, ਲੁਧਿਆਣਾ ਸਾਂਝ ਨਾ ਡਿਫਰੈਂਟ ਡਿਫਰੈਂਟ ਉਪਰਾਲੇ ਕਰਦਾ ਰਹਿੰਦਾ ਹੈ ਔਰ ਇਸ ਤੋਂ ਪਹਿਲਾਂ ਅਸੀਂ ਥੈਲੇਸੀਮਿਕ ਪੇਸ਼ੈਂਟਸ ਦੇ ਵੀ ਬਲੱਡ ਟਰਾਂਸਫਿਊਜ਼ਨ ਕਰਵਾਈ ਹੈ, ਡਾਇਲਿਸਿਸ ਕਰਵਾਏ ਨੇ ਪੇਸ਼ੈਂਟਸ ਦੇ, then ਜਿਨ੍ਹਾਂ ਦੇ ਆਈਜ਼ 'ਚ ਕੋਈ ਪ੍ਰੋਬਲਮ ਹੈ ਉਹਨਾਂ ਦੇ ਲੈਂਸ ਟਰੀਟਮੈਂਟ, ਆਪਰੇਸ਼ਨਸ ਵਗੈਰਾ ਕਰਵਾਏ ਹੈ ਔਰ ਅਸੀਂ time to time regular activities ਬੱਚਿਆਂ ਨਾਲ, ਲੇਡੀਜ਼ ਦੇ ਇਹ ਕਰਦੇ ਰਹਿੰਦੇ ਹੈਗੇ ਜੀ।
ਇਹ ਅੱਗੇ ਤੋਂ ਮੈਮ ਜਾਰੀ ਰਹਿਣਗੇ ਇਹ ਜਿਹੇ ਉਪਰਾਲੇ?
ਬਿਲਕੁਲ ਜੀ, ਬਿਲਕੁਲ। ਅਸੀਂ ਇਨਫੈਕਟ ਇਸ ਟਰਸਟ ਦੇ ਨਾਲ ਵੀ ਔਰ ਹੋਰ ਵੀ ਜਿਹੜੇ NGOs, ਜਿਹੜੇ ਸੇਵਾ ਭਾਵ ਵਾਲੇ ਸੰਸਥਾਵਾਂ ਨੇ, ਉਹਨਾਂ ਦੇ ਨਾਲ ਅਸੀਂ ਅੱਗੇ ਵੀ ਜਾਰੀ ਰੱਖਾਂਗੇ ਜੀ। Thank you.
ਸੋ ਬਿਲਕੁਲ ਇਹ ਸਨ ADCP ma'am Rupinder Bhatti ਤੇ ਇੱਕ ਵਾਰ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਆਰਟੀਫਿਸ਼ੀਅਲ ਲਿੰਬਸ ਨੇ ਜਿਹੜੇ ਕਿ ਉਹ ਲਗਾਏ ਗਏ ਨੇ, ਤਾਂ ਤਕਰੀਬਨ 20 ਦੇ ਕਰੀਬ ਜਿਹੜੇ ਕਿ ਲੋਕ ਨੇ ਉਹ ਇੱਥੇ ਪਹੁੰਚੇ ਨੇ। ਤਾਂ ਲੁਧਿਆਣਾ ਸਾਂਝ ਦੇ ਮਦਦ ਦੇ ਨਾਲ ਜਿਹੜਾ ਕਿ ਅੱਜ ਕੈਂਪ ਹੈ ਉਹ ਲਗਾਇਆ ਗਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰਤ ਵਿਕਾਸ ਚੈਰੀਟੇਬਲ ਟਰਸਟ ਅਤੇ ਲੁਧਿਆਣਾ ਸਾਂਝ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਕਿ ਇਹ ਕੈਂਪ ਹੈ ਅੱਜ ਦਾ ਆਰਟੀਫਿਸ਼ੀਅਲ ਅੰਬ ਦਾ, ਉਹ ਲਗਾਇਆ ਗਿਆ। ਕੈਮਰਾ ਪਰਸਨ ਸੰਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।